ਪਲਕ, ਤੂੰ ਅਚਾਨਕ?
ਕਿਉਂ, ਮੈਂ ਆ ਨਹੀਂ ਸਕਦੀ ਆਪਣੇ ਘਰੇ?
ਨਹੀਂ ਪੁੱਤ, ਆ ਸਕਦੀ ਏਂ, ਘਰ ਤੇਰਾ ਵਾ ਤੇ ਤੇਰਾ ਹੀ ਰਹਿਣਾ ਵਾ। ਪਰ ਵਿਆਹ ਤੋਂ ਬਾਅਦ ਕੁੜੀਆਂ ਪ੍ਰਾਹੁਣੇ ਨਾਲ ਆਉਂਦੀਆਂ ਹੀ ਸੋਹਣੀਆਂ ਲੱਗਦੀਆਂ, ਨਾ ਕਿ ਕੱਲੀਆਂ। ਫੇਰ ਲੜ ਕੇ ਹੀ ਆਈ ਆ ਨਾ।
ਮੰਮੀ, ਕਿਹੋ ਜਿਹੇ ਘਰ ਵਿਆਹ ਤਾ ਮੈਨੂੰ, ਕੀ ਫਾਇਦਾ ਮੇਰੀ ਇੰਨੀ ਪੜ੍ਹਾਈ ਲਿਖਾਈ ਕਰਨ ਦਾ ਜੇ ਨੌਕਰਾਂ ਵਾਂਗੂ ਕੰਮ ਹੀ ਕਰਨਾ ਵਾ ਤੇ ਉੱਥੇ।
ਪੁੱਤ, ਆਪਣੇ ਘਰ ਦਾ ਕੰਮ ਕਰਨ ਲੱਗਿਆ ਕੋਈ ਨੌਕਰ ਨਹੀਂ ਬਣ ਜਾਂਦਾ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਕੰਮ, ਕੰਮ, ਕੰਮ। ਮੈਂ ਪਾਗਲ ਹੋ ਗਈ ਆਂ ਕੰਮ ਕਰ ਕਰਕੇ।
ਪੁੱਤ, ਲੜ ਕੇ ਆਉਣਾ ਕੋਈ ਲੜਾਈ ਦਾ ਹੱਲ ਨਹੀਂ ਆ, ਤੂੰ ਬਹਿ ਕੇ ਗੱਲ ਕਰ ਉਹਨਾਂ ਦੇ ਨਾਲ।
ਮੰਮੀ, ਮੈਂ ਵੀ ਇਨਸਾਨ ਆ, ਮਸ਼ੀਨ ਥੋੜੀ ਆ। ਮੈਂ ਬੜੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਕੋਈ ਕੁਛ ਨਹੀਂ ਸਮਝਦਾ ਉੱਥੇ।
ਪੁੱਤ, ਚਾਰ ਤੇ ਜੀ ਆ ਤੁਸੀਂ, ਰੋਟੀ ਪਾਣੀ ਤੇ ਕਰਨਾ ਹੁੰਦਾ ਆ, ਝਾੜੂ ਪੋਚਾ ਤੁਹਾਡੀ ਕੰਮ ਵਾਲੀ ਕਰ ਜਾਂਦੀ ਆ। ਹੁਣ ਤੂੰ ਇੰਨਾ ਕੰਮ ਕਰਦੀ ਥੱਕ ਜਾਂਦੀ ਆ।
ਪਰ ਮੰਮੀ, ਮੈਂ ਇੱਕ ਵਾਰੀ ਜਵਾਬ ਦੇ ਦਾਂ ਤੇ ਮੈਨੂੰ ਹਜ਼ਾਰਾਂ ਤਾਨੇ ਸੁਣਨੇ ਪੈਂਦੇ ਆ।
ਪੁੱਤ, ਜੇ ਜੰਗ ਜਿੱਤਣੀ ਆ ਨਾ, ਤੇ ਮੈਦਾਨ 'ਚ ਡਟੇ ਰਹਿਣਾ ਬਹੁਤ ਜ਼ਰੂਰੀ ਆ। ਮੈਂ ਤੇਰੇ ਗਲਤ ਇਰਾਦੇ 'ਚ ਤੇਰਾ ਸਾਥ ਨਹੀਂ ਦਊਂਗੀ। ਤੂੰ ਉਸ ਘਰ 'ਚ ਹੀ ਰਹਿਣਾ ਆ ਤੇ ਉੱਥੇ ਹੀ ਸਭ ਦੇ ਨਾਲ ਪਿਆਰ ਬਣਾ ਕੇ ਰੱਖਣਾ ਆ। ਇਹ ਨਹੀਂ ਤੀਜੇ ਦਿਨ ਤੂੰ ਬੈਗ ਚੁੱਕ ਕੇ ਤੇ ਮੇਰੇ ਵੱਲ ਆ ਜਾਏਂ। ਮੈਂ ਨਹੀਂ ਇਹ ਬਰਦਾਸ਼ਤ ਕਰ ਸਕਦੀ।
ਠੀਕ ਹੈ ਮੰਮੀ, ਇੰਨੀ ਗੱਲ ਤੇ ਮੈਂ ਕਦੀ ਸੋਚੀ ਨਹੀਂ ਕਿ ਮੇਰਾ ਅਸਲੀ ਘਰ ਤੇ ਉਹ ਆ, ਤੂੰ ਉੱਥੇ ਹੀ ਰਹਿਣਾ ਆ।